ਅੰਮ੍ਰਿਤਪਾਲ ਦੇ ਚਾਚੇ ਤੇ ਹੋਰ ਰਿਸ਼ਤੇਦਾਰਾਂ ਦੇ ਘਰ ਜੋ ਅੱਜ raid ਹੋਈ ਹੈ, ਇਸ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਕਿ ਕੈਨੇਡਾ ਦੇ ਅ, ਓਟਾਵਾ ਵਿਖੇ ਭਾਰਤੀ ਹਾਈ ਕਮਿਸ਼ਨ ਦੇ ਵਿੱਚ ਜੋ ਕਥਿਤ ਤੌਰ ਦੇ ਉੱਤੇ ਬਲਾਸਟ ਕਰਨ ਦੀ ਇੱਕ ਯੋਜਨਾ ਬਣਾਈ ਗਈ ਸੀ, ਉਸ matter ਨੂੰ ਲੈ ਕੇ N I A ਨੇ ਅੱਜ ਪੁੱਛਗਿੱਛ ਜਿਹੜੀ ਹੈ ਕੀਤੀ ਹੈ, raid ਕੀਤੀ ਹੈ। ਇਸ ਦਾ ਅ, ਜਿਹੜਾ ਸਬੂਤ, ਇਸ ਦੀ ਜਿਹੜੀ ਜਾਣਕਾਰੀ ਸਾਨੂੰ ਹਾਸਲ ਹੋਈ ਹੈ, ਕਿਉਂਕਿ N I A ਦੇ ਵੱਲੋਂ ਜੋ ਅੰਮ੍ਰਿਤਪਾਲ ਦੇ ਚਾਚਾ ਜੀ ਅ, ਚਾਚਾ ਪ੍ਰਗਟ ਸਿੰਘ ਨੂੰ ਛੱਬੀ ਨਵੰਬਰ ਅ, ਛੱਬੀ ਸਤੰਬਰ ਨੂੰ ਦੁਬਾਰਾ ਪੇਸ਼ ਹੋਣ ਲਈ ਕਿਹਾ ਹੈ, ਤਾਂ ਉਸ ਸੰਬੰਧੀ ਅ, ਜੋ ਇੱਕ ਨੋਟਿਸ ਦਿੱਤਾ ਹੈ, ਉਸ ਨੋਟਿਸ ਦੇ ਵਿੱਚ ਜੋ ਜਾਣਕਾਰੀ ਮੈਂਸ਼ਨ ਹੈ, ਉਹ DainikSavera ਦੇ ਉੱਤੇ ਉਹਦੀਆਂ ਐਕਸਕਲੂਸਿਵ ਤਸਵੀਰਾਂ ਸਾਡੇ ਕੋਲ ਉਪਲਬਧ ਨੇ। ਅਸੀਂ ਦੱਸ ਦਿੰਦੇ ਹਾਂ, ਜਿਹੜਾ National Investigation Agency, Ministry of Home Affairs, Government of India, ਜਿਹੜੇ ਆ ਲੋਧੀ ਰੋਡ ਨਵੀਂ ਦਿੱਲੀ ਦੇ ਵਿੱਚੋਂ ਜਿਹੜਾ ਇਹ ਹੋਇਆ ਹੈ। ਤਾਂ ਇਹ ਪ੍ਰਗਟ ਸਿੰਘ ਸਨ ਆਫ ਲੇਟ ਅਰਜਨ ਸਿੰਘ ਦੇ ਨਾਮ ਦਾ ਜਿਹੜਾ ਨੋਟਿਸ ਹੈ, village Jallupur Khaira, district Amritsar, Punjab, notice under section ਇੱਕ ਸੌ ਸੱਠ C R P C ਦੀ ਧਾਰਾ ਤਹਿਤ ਇਹ ਨੋਟਿਸ ਦਿੱਤਾ ਗਿਆ ਹੈ। ਦੱਸ ਦੇਣਾ ਚਾਹੁੰਦੇ ਹਾਂ ਕਿ ਪ੍ਰਗਟ ਸਿੰਘ ਦਾ ਰਈਆ ਸਥਿਤ ਜਿਹੜਾ ਘਰ ਹੈ, ਉੱਥੇ ਅੱਜ raid ਕੀਤੀ ਗਈ N I A the team ਵੱਲੋਂ, ਜਦ ਕਿ ਪ੍ਰਗਟ ਸਿੰਘ ਅ, ਇੱਕ ਧਾਰਮਿਕ ਸਥਾਨ ਤੇ ਨਤਮਸਤਕ ਹੋਣ ਦੇ ਲਈ ਗਏ ਸੀ ਤੇ ਘਰ ਉਹਨਾਂ ਦੇ ਧਰਮ ਪਤਨੀ ਅ, ਅਰ- ਅਮਰਜੀਤ ਕੌਰ ਜਿਹੜੇ ਸੀ ਉਹ ਮੌਜੂਦ ਸੀ। ਤਾਂ ਅੰਮ੍ਰਿਤਪਾਲ ਦੇ ਬਾਕੀ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਨੂੰ ਬਿਆਸ ਥਾਣੇ ਲੈ ਆਏ ਤੇ ਉੱਥੇ ਉਹਨਾਂ ਦੇ ਕੋਲੋਂ ਜ਼ਰੂਰ ਪੁੱਛਗਿੱਛ ਕੀਤੀ ਗਈ, ਪਰ ਹੁਣ ਉਸ ਵੇਲੇ ਉਹਨਾਂ ਨੇ ਇਹੋ ਦੱਸਿਆ ਕਿ ਸਾਡੇ ਨਾਲ ਸਿਰਫ ਸਧਾਰਨ ਜਿਹੜੀ ਪੁੱਛਗਿੱਛ ਜਿਹੜੀ ਆ ਉਹ ਕੀਤੀ ਗਈ ਹੈ। ਪਰ ਜੋ ਅੰਮ੍ਰਿਤਪਾਲ ਦੇ ਚਾਚਾ ਜੀ ਸੁਖਚੈਨ ਸਿੰਘ, ਜਿਨ੍ਹਾਂ ਨੂੰ ਅੱਜ ਸਵੇਰੇ N I A the team ਪਿੰਡ ਜੱਲੂਪੁਰ ਖੈੜਾ ਤੋਂ ਉਠਾ ਕੇ ਲਿਆਈ ਸੀ, ਕਿਉਂਕਿ ਪ੍ਰਗਟ ਸਿੰਘ ਦਾ ਘਰ ਉਹਨਾਂ ਨੂੰ ਨਹੀਂ ਸੀ ਪਤਾ, ਤਾਂ ਪ੍ਰਗਟ ਸਿੰਘ ਦਾ ਘਰ ਰਈਏ ਸੀ, ਰਈਏ ਸੰਧੂ ਕਲੋਨੀ ਦੇ ਵਿੱਚ ਸੀ। ਤਾਂ ਉੱਥੇ N I A the team ਜਦੋਂ ਉਹਨਾਂ ਨੂੰ ਲੈ ਕੇ ਆਈ ਤਾਂ ਉਸ ਵੇਲੇ ਅ, ਅ, ਜਿਹੜੀ ਪ੍ਰਗਟ ਸਿੰਘ ਘਰ ਦੇ ਵਿੱਚ ਮੌਜੂਦ ਨਹੀਂ ਸੀ। ਜੋ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਇੱਥੋਂ ਅ, ਜਿਹੜੇ ਸੀ ਉਹ ਚਲੇ ਗਏ, ਅ, ਨ- ਅਨੰਦਪੁਰ ਸਾਹਿਬ ਗਏ ਨੇ ਰਾਤ ਦੇ, ਤੇ ਪੁਲਿਸ ਨੇ, N I A ਦੀ ਟੀਮਾਂ ਨੇ ਉੱਥੋਂ ਦੋ ਮੋਬਾਈਲ, ਡੀ ਵੀ ਆਰ ਤੇ ਪੈਨ ਡਰਾਈਵ ਤੇ ਹੋਰ ਇੱਕ ਦੋ ਦਸਤਾਵੇਜ਼ ਜਿਹੜੇ ਹੱਥਾਂ ਦੇ ਵਿੱਚ ਲਏ। ਜਿਹੜਾ ਨੋਟਿਸ ਅੰਡਰ ਸੈਕਸ਼ਨ ਇੱਕ ਸੌ ਸੱਠ C R P C ਦੇ ਤਹਿਤ ਸਰਵ ਕੀਤਾ ਗਿਆ ਹੈ, ਉਸ ਦੇ ਵਿੱਚ ਅ, ਜੋ ਜਾਣਕਾਰੀ ਦਿੱਤੀ ਗਈ ਹੈ ਕਿ ਅ, ਜੋ ਅ, ਅਸੀਂ ਆਪਣੇ ਦਰਸ਼ਕਾਂ ਨੂੰ ਸਾਂਝੀ ਕਰਦੇ ਨੇ ਕਿ whereas the undersigned is the investigation officer as per the provision of chapter twelve of the Criminal Procedure Code, investigation case in F I R number R C ਸਤਾਰਾਂ R C seventeen under two thousand twenty-three N I A Delhi, dated ਸੋਲਾਂ ਜੂਨ ਦੋ ਦੋ ਹਜ਼ਾਰ ਤੇਈ, ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਸੰਤਾਲੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਵੀਹ ਬੀ, ਚਾਰ ਸੌ ਅਠਤਾਲੀ, ਚਾਰ ਸੌ ਬਵੰਜਾ I P C, under section U A P under under section ਤੇਰਾਂ of U U A P A and Section four Explosive Substance Act uh, pertaining to the violent attack on High Commission of India, Ottawa, Canada. Therefore, you are hereby required to appear before Shri Vipin Kumar, Deputy Superintendent, uh, Deputy Superintendent on the date of ਛੱਬੀ ਨੌ ਛੱਬੀ ਨੌ ਦੋ ਹਜ਼ਾਰ ਚੌਵੀ ਦਸ ten A M at N I A branch office, uh, uh, Chandigarh, addressed at the community center, Model Jail, Sector fifty-one, Chandigarh. ਤਾਂ ਇਹ ਜਿਹੜਾ ਨੋਟਿਸ ਜਾਰੀ ਕੀਤਾ ਹੈ, ਤਾਂ ਇਸ ਬਾਰੇ ਹੁਣ ਅਸੀਂ ਦੱਸ ਦਿੰਨੇ ਹਾਂ ਕਿ N I A ਵੱਲੋਂ ਭਾਰਤੀ ਹਾਈ ਕਮਿਸ਼ਨ ਜਿਹੜਾ ਕੈਨੇਡਾ ਦੇ ਵਿੱਚ ਸਥਿਤ ਹੈ, ਓਟਾਵਾ ਦੇ ਵਿੱਚ, ਉੱਥੇ ਜਿਹੜੀ ਇੱਕ ਭਾਰਤੀ ਹਾਈ ਕਮਿਸ਼ਨ ਜਿਹੜਾ ਓਟਾਵਾ ਦੇ ਵਿੱਚ ਆ, ਉੱਥੇ ਕਥਿਤ ਤੌਰ ਦੇ ਉੱਤੇ ਇੱਕ ਜੋ ਧਮਾਕਾ ਅਟੈਕ ਕਰਨ ਦੀ ਇੱਕ ਪਲੈਨਿੰਗ ਸੀ ਜੋ ਕੀਤੀ ਗਈ, ਉਸ ਸੰਬੰਧੀ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ ਸੋਲਾਂ ਸੋਲਾਂ ਛੇ ਦੋ ਹਜ਼ਾਰ ਤੇਈ ਨੂੰ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਸੰਤਾਲੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਵੀਹ ਬੀ, ਚਾਰ ਸੌ ਅਠਤਾਲੀ, ਚਾਰ ਸੌ ਬਵੰਜਾ ਜੋ ਆਈ ਪੀ ਸੀ ਦੀਆਂ ਧਾਰਾਵਾਂ ਨੇ। ਇਸ ਤੋਂ ਇਲਾਵਾ ਸੈਕਸ਼ਨ ਤੇਰਾਂ ਯੂ ਏ ਪੀ ਏ ਜਿਹੜੀ ਇਹਦੀ ਧਾਰਾ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਸੀ, ਨਾਲ ਹੀ section four of Explosive Substance Act ਜਿਹੜਾ ਲਿਖਿਆ pertaining to the violent attack on Indian High Commission of India, Ottawa. ਤਾਂ ਇਸ ਸੰਬੰਧੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ। ਜਿਹੜੀਆਂ ਹਾਲਾਂਕਿ ਸਵੇਰ ਤੋਂ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ, ਪਰ ਜਿਹੜਾ ਨੋਟਿਸ ਸਰਦਾਰ ਸੁਖਚੈਨ ਸਿੰਘ ਜਿਹੜੇ ਨੇ ਅੰਮ੍ਰਿਤਪਾਲ ਦੇ ਇੱਕ ਹੋਰ ਚਾਚਾ ਜੀ, ਉਹਨਾਂ ਨੇ ਸਾਡੇ ਨਾਲ ਜਿਹੜਾ ਸ਼ੇਅਰ ਕੀਤਾ ਹੈ, ਤਾਂ ਉਸ ਦੇ ਵਿੱਚ ਬਕਾਇਦਾ ਤੌਰ ਤੇ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਕਿ ਇੱਕ ਭਾਰਤੀ ਹਾਈ ਕਮਿਸ਼ਨ ਓਟਾਵਾ ਦੇ ਵਿੱਚ ਜੋ ਇੱਕ ਬਲਾਸਟ ਕਰਨਾ ਸੀਗਾ, ਉਸ ਦੇ ਵਿੱਚ ਪ੍ਰਗਟ ਸਿੰਘ ਨੂੰ ਪੁੱਛਗਿੱਛ ਲਈ ਸੱਦਿਆ ਗਿਆ ਹੈ। ਤਾਂ ਛੱਬੀ ਨਵੰਬਰ ਨੂੰ, ਛੱਬੀ ਸਤੰਬਰ ਨੂੰ ਅੰਮ੍ਰਿਤਪਾਲ ਦੇ ਚਾਚਾ ਜੀ ਨੂੰ ਜਿਹੜਾ ਬੁਲਾਇਆ ਗਿਆ ਹੈ ਤੇ ਇਸ ਸੰਬੰਧੀ ਜਿਹੜੀ ਜਾਣ ਅਗਲੇ ਦਿਨਾਂ ਦੇ ਵਿੱਚ ਜਦੋਂ ਛੱਬੀ ਸਤੰਬਰ ਨੂੰ ਉਹ ਪੇਸ਼ ਹੋਣਗੇ ਤਾਂ ਉਸ ਵੇਲੇ ਉਹਨਾਂ ਦੇ ਕੋਲੋਂ ਪੁੱਛਗਿੱਛ ਜਿਹੜੀ ਕੀਤੀ ਜਾਏਗੀ। ਤਾਂ ਐਕਸਕਲੂਸਿਵ ਜਿਹੜੀ ਜਾਣਕਾਰੀ ਹੈ ਇਹ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਜਿਹੜੀ ਹੈ ਕਰ ਰਹੇ ਹਾਂ। ਅੰਮ੍ਰਿਤਪਾਲ ਦੇ ਸਮੇਤ ਅੱਜ ਕਈ ਰਿਸ਼ਤੇਦਾਰਾਂ ਦੇ ਘਰ ਐਨ ਆਈ ਏ ਦੀਆਂ ਟੀਮਾਂ ਨੇ raid ਕੀਤੀ ਸੀ ਤੇ ਇਸ raid ਤੋਂ ਬਾਅਦ ਅੰਮ੍ਰਿਤਪਾਲ ਦੇ ਜਿਹੜੇ ਪਰਿਵਾਰ ਨੇ ਦੋਸ਼ ਲਾਏ ਸੀ ਕਿ ਜਾਣਬੁੱਝ ਕੇ ਉਹਨਾਂ ਨੂੰ ਕਥਿਤ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤਾਂ ਹੁਣ ਇਹ ਗੱਲ ਜਿਹੜੀ ਸਾਹਮਣੇ ਆ ਗਈ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਥਾਣਾ ਬਿਆਸ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।